ਕੀਏ ਕਿ ਕਿਸੇ ਦੇ ਕੋਲੇ ਆਪਣੇ ਪਿੰਡ ਦੇ ਵਿੱਚ ਹੀ ਸੀਗੀ ਅੱਛਾ ਤੇ ਉਹਨਾਂ ਨੂੰ ਡਾਕਟਰ ਜਵਾਬ ਦੇ ਗਿਆ ਸੀ ਕਿ ਇਹਦੇ ਬੱਚੇ ਦਾ ਨੀ ਨੂੰ ਮਾਰ ਪੈ ਗਿਆ ਤੇ ਨੂੰ ਤੁਸੀਂ ਗਊਸ਼ਾਲਾ ਛੱਡਿਓ ਅੱਛਾ ਜੀ ਇਹ ਉਹਨਾਂ ਨੇ ਮੈਨੂੰ ਦੱਸਿਆ ਮੈਂ ਕਿਹਾ ਯਾਰ ਤੁਸੀਂ ਮੈਨੂੰ ਦੇ ਦਿਓ ਮੈਂ ਲੈ ਆ ਇਹ ਅਜੇ ਰੇਤ ਮਤਲਬ 1.5 ਮਹੀਨਾ ਸੂਣ ਚ ਰਹਿ ਗਿਆ ਆਪੋ ਉਹਨੂੰ ਆਪਾਂ ਆਪ ਕਰਦੇ ਵਾਰਾ ਬੰਦਾ ਕਰਦਾ ਪਰ ਉਸ ਨੂੰ ਪਸ਼ੂ ਕਦੇ ਨਹੀਂ ਵਾਰਾ ਹੁੰਦਾ ਜ ਮੈਂ ਬਹੁਤ ਪਸ਼ੂ ਰੱਖਿਆ ਇਦੋਂ ਪਹਿਲਾਂ ਮੇਰੇ ਕੋਲੇ 15 ਗਾਇਆਂ ਹੁੰਦੀਆਂ ਸੀ ਮੇਰੇ ਬਿਮਾਰ ਹੋਣੇ ਕਰਕੇ ਮੈਨੂੰ ਛੱਡਣੀਆਂ ਵੇਚਣੀਆਂ ਪੈ ਗਈਆਂ ਹੁਣ ਮੈਂ ਵਾਲੀ ਰੇੜੀ ਤੇ ਲੱਤ ਕੇ ਲਿਆ ਸੀ ਤੁਸੀਂ ਹਿਸਾਬ ਲਾ ਲਓ ਕਿ ਕਿੱਡੀ ਘੋਗੇ ਉਦੋਂ ਇਹ ਅੱਛਾ ਤੇ ਫਿਰ ਅਜੇ ਦੀ ਮੈਂ ਸੇਵਾ ਕੀਤੀ ਫਿਰ ਇਹ ਮੈਂ ਰੱਖ ਲਈ ਅੱਛਾ ਜੀ ਤੇ ਮੈਂ ਚੱਲ ਆਪਣੇ ਕੋਲੇ ਪੱਠੇ-ਪੁੱਠੇ ਵੀ ਵਾਧੂ ਹੈਗੇ ਚੱਲ ਵਿੱਚ ਇਹ ਖਾਈ ਜਾਊਗੀ ਅੱਛਾ ਤੇ ਹੁਣੇ ਮਤਲਬ ਵਧੀਆ ਕੀ ਹਾਲ ਚਾਲ ਹੈ ਕਿਸਾਨ ਵੀਰੋ ਅੱਜ ਨਾਲ ਤੁਹਾਨੂੰ ਪਿੰਡ ਭੁੱਲਰ ਸ੍ਰੀ ਮੁਕਸਰ ਸਾਹਿਬ ਦੇ ਇਹੋ ਜਿਹੇ ਇਨਸਾਨ ਦੇ ਨਾਲ ਮਿਲੌਣ ਜਾ ਰਹੇ ਆ ਜਿਹਨੂੰ ਕੁਝ ਟਾਈਮ ਪਹਿਲਾਂ ਲੋਕ ਕਹਿੰਦੇ ਸੀ ਵੀ ਇਹ ਤਾਂ ਪਾਗਲ ਆ ਉਹ ਪਸ਼ੂ ਆਵਾਰਾ ਪਸ਼ੂ ਫੜ ਫੜ ਕੇ ਬੰਨੀ ਜਾਂਦਾ ਇਹਨਾਂ ਨੇ ਕਿੱਥੋਂ ਸੁਣਾ ਤੇ ਪਰ ਅੱਜ ਇਹਨਾਂ ਨੇ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਤੇ ਆਪਾਂ ਤੁਹਾਨੂੰ ਉਸ ਇਨਸਾਨ ਦੇ ਨਾਲ ਮਲਾਉਨੇ ਆ ਜਿਨ੍ਹਾਂ ਨੇ ਮਤਲਬ ਇਹ ਜਿਹੜੀਆਂ ਚਾਰੇ ਗਾਵਾਂ ਖੜੀਆਂ ਨਾ ਤੇ ਅੱਜ ਸੂਣ ਆਲੀਆਂ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿਉਂਕਿ ਉਹਨਾਂ ਨੂੰ ਗਾਵਾਂ ਦੀਆਂ ਨਸਲਾਂ ਬਾਰੇ ਤੇ ਤਕਰੀਬਨ ਟੋਟਲ ਮਤਲਬ ਗਾਵਾਂ ਬਾਰੇ ਇਹਨਾਂ ਨੂੰ ਪਤਾ ਤੇ ਇਹਨਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ ਕਿਉਂਕਿ ਕਈ ਵਾਰ ਕਿਸੇ ਵੀਰ ਨੇ ਕੋਈ ਗਾਂਵ ਅੱਜ ਰੱਖਣੀ ਹੁੰਦੀ ਹੈ ਨਾ ਤੇ ਆਪਾਂ ਨੂੰ ਪੂਰੀ ਫੁੱਲ ਡਿਟੇਲ ਦੇ ਵਿੱਚ ਇਹ ਜਾਣਕਾਰੀ ਦੇਣਗੇ ਸਸਈ ਗਾਜੀ ਸਸਈ ਗਾਜੀ ਸਭ ਤੋਂ ਪਹਿਲਾਂ ਇਹ ਆਉਂਦਾ ਥੋੜਾ ਜਿਹਾ ਨਾਮ ਦਾ ਆਪ ਦਾ ਚੰਨਣ ਆਪਣਾ ਨਾਮ ਹੈ ਜੀ ਅਵਤਾਰ ਸਿੰਘ ਤਾਰਾ ਅੱਛਾ ਜੀ ਡੈਂਡ ਪੁੱਲਰ ਆ ਜੀ ਸ੍ਰੀ ਮੁਕਤਸਰ ਸਾਹਿਬ ਇਧਰ ਆ ਜੀ ਤੇ ਬਾਈ ਜੀ ਪਹਿਲਾ ਤਾਂ ਸਵਾਲ ਤੁਹਾਨੂੰ ਇਹ ਆ ਵੀ ਜਿਹੜੀਆਂ ਇਹ ਚਾਰੇ ਗਾਵਾਂ ਇਹ ਕਿਹੜੀ ਨਸਲ ਦੀਆਂ ਇੱਕ ਗਾਵਾਂ ਮਤਲਬ ਚਾਰੇ ਗਾਈਆਂ ਚਾਰੇ ਅਲੱਗ-ਅਲੱਗ ਹੀ ਨਸਲਾਂ ਨਹੀਂ ਹੈ ਅੱਛਾ ਜੀ ਜਿਵੇਂ ਇਹ ਲਾਲ ਗਾਂ ਖੜੀ ਹੈ ਅੱਛਾ ਜੀ ਤੇ ਇਹ ਹੈਗੇ ਘਿਰ ਨਸਲ ਅੱਛਾ ਘਿਰ ਨਸਲ ਘਿਰ ਨਸਲ ਇਹ ਕਰੌਸ ਹੈ ਅੱਛਾ ਜੀ ਤੇ ਜਿਹੜੀ ਉੱਪਰਾਂ ਖੜੀ ਉਹ ਜਰਸੀ ਹੈ ਅੱਛਾ ਜੀ ਜਿਹੜੀ ਉਹ ਉਹ ਸਾਈਵਾਲ ਆ ਜਿਹੜੀ ਸਾਈ ਤੇ ਖੜੀ ਹੈ ਅੱਛਾ ਉਹ ਜਿਹੜੀ ਪਰਲੇ ਪਾਸੇ ਖੜੀ ਹੈ ਹਾਂ ਏ ਦੂਜਾ ਮੇਰਾ ਸਵਾਲ ਇਹ ਹੈ ਵੀ ਮੰਨ ਕੇ ਚਲੋ ਵੀ ਕੋਈ ਬੰਦਾ ਗਾਂਵਾਂ ਰੱਖਿਆ ਚਾਹੁੰਦਾ ਹੋਵੇ ਤਾਂ ਕਿਹੜੀ ਨਸਲ ਦੀ ਮਤਲਬ ਗਾਂ ਰੱਖੇ ਗਾਂ ਜੇ ਸਹੀ ਮੈਨੇਜ ਤਾਂ ਸਭ ਤੋਂ ਵਧੀਆ ਗਾਂ ਹੈਗੀ ਹੈ ਸਾਈ ਹਾਲ ਅੱਛਾ ਸਾਈ ਆਪਣੇ ਮਤਲਬ ਇੱਕ ਤਾਂ ਮੌਸਮ ਨੂੰ ਸ਼ੂਟ ਕਰਦੀ ਹੈ ਅੱਛਾ ਜੀ ਤੇ ਦੂਜੀ ਗੱਲ ਦੁੱਧ ਇਹਦਾ ਬਹੁਤ ਵਧੀਆ ਹੁੰਦਾ ਹੈ ਮੱਝ ਦੇ ਮੁਕਾਬਲੇ 'ਚ ਹੁੰਦਾ ਹੈ 6.0 ਫੈਟ ਤੱਕ ਇਹਦਾ ਦੁੱਧ ਹੁੰਦਾ ਜਿਹੜੀ ਆਮ ਆਪਾਂ ਐਫਸੀ ਜਾਂ ਦੂਧੀਆਂ ਨਸਲਾਂ ਪਾਲਦੇ ਉਹ ਦੁੱਧ ਤੋਂ ਵੱਧ ਘੱਟ ਨਹੀਂ ਆ ਪਰ ਉਹ ਦੁੱਧ ਦਾ ਐਡਾ ਵਧੀਆ ਨਹੀਂ ਹੁੰਦਾਗਾ ਤੇ ਉਹ ਪਤਲਾ ਵੀ ਹੁੰਦਾ ਅੱਛਾ ਜੀ ਤੇ ਇਹਨਾਂ ਦਾ ਦੁੱਧ ਬਹੁਤ ਵਧੀਆ ਸੰਘਣਾ ਹੁੰਦਾ ਤੇ ਵਧੀਆ ਰੇਟ ਵੀ ਜੇ ਆਪਾਂ ਡੇਰੀ ਤੇ ਪਾਉਣੇ ਰੇਟ ਵਧੀਆ ਹੁੰਦਾ ਦੂਜੀ ਗੱਲ ਇਹ ਆ ਵੀ ਇਹਨਾਂ ਨੂੰ ਮਤਲਬ ਜ਼ਿਆਦਾ ਖਰਾਕ ਨਹੀਂ ਕੋਈ ਦੇਣ ਦੀ ਲੋੜ ਨਾ ਇਹ ਜ਼ਿਆਦਾ ਗਰਮੀ ਮਹਿਸੂਸ ਕਰਦੀਆਂ ਨਾ ਹੀ ਜ਼ਿਆਦਾ ਠੰਡ ਮਹਿਸੂਸ ਕਰਦੀਆਂ ਤੇ ਬਿਮਾਰ ਬਹੁਤ ਘੱਟ ਹੁੰਦੇ ਆ ਆਪਣੇ ਮਤਲਬ ਮੌਸਮ ਨੂੰ ਇਹ ਮਤਲਬ ਛੋਟ ਕਰਦੀਆਂ ਪੂਰਾ ਅੱਛਾ ਜੀ ਤੇ ਇੱਕ ਤੁਹਾਡੇ ਕੋਲ ਪੁੱਛਣਾ ਵੀ ਤੁਸੀਂ ਇਹਨਾਂ ਨੂੰ ਇਹੋ ਜਿਹਾ ਕੀ ਦਿੱਤਾ ਕਿਉਂਕਿ ਲੋਕ ਤਾਂ ਇਹਨਾਂ ਨੂੰ ਕਹਿ ਰਹੇ ਸੀ ਕਿ ਇਹ ਤਾਂ ਹਵਾਰਾ ਇਹਨਾਂ ਨੇ ਕੀ ਸੂਣਾ ਤੇ ਤੁਸੀਂ ਇਹਨਾਂ ਨੂੰ ਇਹੋ ਜਿਹਾ ਕੀ ਦਿੱਤਾ ਵੀ ਜਿਹੜੀਆਂ ਭਈ ਇਹ ਸੂਣ ਵਾਲੀਆਂ ਹੋਈਆਂ ਇਹਨਾਂ ਨੂੰ ਦੇਣ ਦਾ ਤਾਂ ਇਹ ਹੈ ਜਿਵੇਂ ਆਮ ਆਪਾ ਪਾਊਡਰ ਐਗਰੀਮੈਂਟ ਵਗੈਰਾ ਦਿੰਨੇ ਆ ਅੱਛਾ ਜੀ ਤੇ ਬਾਕੀ ਇਹਨਾਂ ਨੂੰ ਮੈਂ ਤਾਂ ਜਿਵੇਂ ਹਰਾ-ਚਾਰਾ ਜਿੰਨਾ ਇਹ ਰੱਜ ਕੇ ਖਾ ਲੈਣ ਅੱਛਾ ਹੀ ਉਹੀ ਇਹਨਾਂ ਨੂੰ ਮੈਂ ਪਾਉਣਾ ਕੋਈ ਫालतू ਇਹਨਾਂ ਨੂੰ ਨਚੇ ਨਹੀਂ ਖਵਾਈ ਕਦੇ ਅੱਛਾ ਹੀ ਤੇ ਮੈਂ ਇੱਕ ਜ਼ਰੂਰ ਇਹ ਵੀ ਮੇਰੀ ਮਤਲਬ ਇਹਨਾਂ ਨੂੰ ਮਸਾਂਹ ਕਪੂਰੀ ਰੱਖਦਾ ਅੱਛਾ ਸੰਭਾਲੂ ਸੰਭਾਲ ਪੂਰੀ ਇਹਨਾਂ ਨੂੰ ਹੁਣ ਜਿਵੇਂ ਆਪਾਂ ਲਿਆ ਕੇ ਬੰਨ ਲੈਨੇ ਆ ਫਿਰ ਪਸ਼ੂ ਨੂੰ ਵੇਦੇ ਨਹੀਂ ਕੋਈ ਉਹਦੇ ਪੱਖਾ ਨਹੀਂ ਕੋਈ ਉਹਨੂੰ ਨਵਾਉਣਾ ਨਹੀਂ ਪਸੂ ਉੱਤੇ ਖੜਾ ਤੋਂ ਪੇਮਤੀ ਅੰਦਰ ਛਾਵੇਂ ਖੜਾ ਹੋਵੇਂ ਮਤਲਬ ਗਰਮੀ ਬਹੁਤ ਆ ਜਿਵੇਂ ਹੁਣ ਗਰਮੀ ਆ ਹੁਣ ਇਹਨਾਂ ਤੇ ਮੈਂ ਦੋ ਪੱਖੇ ਲਾਉਣਾ ਸਪੈਸ਼ਲ ਇੱਕ ਸਟੈਂਡ ਵਾਲਾ ਇੱਕ ਦੂਜਾ ਪੱਖਾ ਤੇ ਮੱਛਰ ਤੋਂ ਬੱਲੋ ਲਈਦਾ ਅੱਛਾ ਜੀ ਤੇ ਜਿਵੇਂ ਮਤਲਬ ਲੋਕ ਆ ਅੱਜ ਕੱਲ ਰੱਖਤਾ ਲੈਂਦੇ ਆ ਅੱਜ ਕੱਲ ਦੇ ਤੇ ਪਰ ਧਿਆਨ ਘੱਟ ਦਿੰਦੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਗਾ ਵੀ ਉਹ ਜੀ ਉਹਦੇ ਨੂੰ ਮੈਂ ਤੇ ਇਹ ਕਹਿਣਾ ਚਾਹੁੰਨਾ ਵੀ ਜੇ ਆਪਾਂ ਸਹੀ ਸੰਭਾਲ ਲਈ ਨਾ ਪਸ਼ੂ ਦੀ ਕਰ ਸਕਦੇ ਅੱਛਾ ਜੀ ਪ੍ਰੋਪਰ ਟਾਈਮ ਤੇ ਉਮਰ ਦੇ ਹਿਸਾਬ ਨਾਲ ਪਸ਼ੂ ਬਣਿਆ ਨਾ ਅੱਛਾ ਤੇ ਉਹ ਖਰਚਾ ਫालतू ਜਾਂਦੇ ਜੇ ਆਪਾਂ ਪੂਰੀ ਸੰਭਾਲ ਕਰਾਂਗੇ ਪੂਰਾ ਪਸ਼ੂ ਦੁੱਧ ਦੇਊਗਾ ਟਾਈਮ ਤੇ ਬਣੂਗਾ ਜਿਵੇਂ ਹੁਣ ਕਈ ਪਸ਼ੂ ਰਿਪੀਟ ਹੋਣ ਲੱਗ ਪੈਂਦੇ ਆ ਉਹ ਰਿਪੀਟ ਦਾ ਕਾਰਨ ਵੀ ਇਹ ਹੈ ਵੀ ਆਪਾਂ ਉਹਨਾਂ ਦੀ ਸਹੀ ਦੇਖਭਾਲ ਨਹੀਂ ਕਰਦੇ ਉਹਨਾਂ ਨੂੰ ਪਾਊਡਰ ਵਗੈਰਾ ਸਹੀ ਟਾਈਮ ਤੇ ਕੋਈ ਟੀਕਾ ਕਰਨ ਜਿਹੜਾ ਸਹੀ ਨਹੀਂ ਨਾ ਆਪਾਂ ਕਰਾਂਗੇ ਰਿਪੀਟਰ ਦਾ ਸੀ ਮੈਂ ਤਾਂ ਮਤਲਬ ਇਹ ਕਹ ਤੁਹਾਨੂੰ ਦੱਸਣਾ ਚਾਹਣਾ ਵੀ ਮੈਂ ਅੱਜ ਤਾਂ ਹੀ ਬਹੁਤ ਵਾਰਾ ਪਸੂ ਪਰ ਕੇ ਸੌਹਾ ਕੇ ਗਾਈਆਂ ਵੇਚੀਆਂ ਇਹ ਗਾਈਆਂ ਇਹ ਮੈਨੂੰ ਮਤਲਬ ਆਮ ਹੀ ਜਾ ਸੀਗਾ ਇਹਨੇ ਵੀ ਇਹ ਨਹੀਂ ਰਹਿ ਸਕਦੀਆਂ ਅੱਗਾ ਡਾਕਟਰ ਨੇ ਆ ਗਾਂ ਜਿਹੜੀ ਆ ਆਪਣੇ ਕੋਲ ਚੀਨੀ ਗਾਂ ਖੜੀ ਐ ਅੱਛਾ ਇਹਨੂੰ ਡਾਕਟਰ ਨੇ ਇਹ ਕਿਸੇ ਦੇ ਕੋਲੇ ਆਪਣੇ ਪਿੰਡ ਦੇ ਵਿੱਚ ਹੀ ਸੀਗੀ ਅੱਛਾ ਤੇ ਉਹਨਾਂ ਨੂੰ ਡਾਕਟਰ ਜਵਾਬ ਦੇ ਗਿਆ ਸੀ ਕਿ ਇਹਦੇ ਬੱਚੇ ਦਾ ਨਹੀਂ ਨੂੰ ਮਰ ਪੈ ਗਿਆ ਤੇ ਨੂੰ ਤੁਸੀਂ ਗਊਸ਼ਾਲਾ ਛੱਡਿਓ ਅੱਛਾ ਜੀ ਇਹ ਉਹਨਾਂ ਨੇ ਮੈਨੂੰ ਦੱਸਿਆ ਮੈਂ ਕਿਹਾ ਯਾਰ ਤੁਸੀਂ ਮੈਨੂੰ ਦੇ ਦਿਓ ਮੈਂ ਲੈ ਆ ਇਹ ਅਜੇ ਰੇਤ ਮਤਲਬ 1.5 ਮਹੀਨਾ ਸੂਣ ਚ ਰਹਿ ਗਿਆ ਜਿਹੜੇ ਲੋਕ ਤੁਹਾਨੂੰ ਕਹਿੰਦੇ ਸੀਗੇ ਵੀ ਇਹ ਤਾਂ ਆਵਾਰਾ ਇਹਨਾਂ ਨੇ ਕੀ ਸੁਣਾ ਉਹਨਾਂ ਲੋਕਾਂ ਨੂੰ ਤੁਸੀਂ ਅੱਜ ਕੀ ਕਹਿਣਾ ਚਾਹੋਗੇ ਆਵਾਰਾ ਪਸੂ ਆਪ ਨਹੀਂ ਹੁੰਦਾ ਆਵਾਰਾ ਪਸੂ ਨੂੰ ਆਪਾਂ ਆਪ ਕਰਦੇ ਆਵਾਰਾ ਬੰਦਾ ਕਰਦਾ ਪਸੂ ਨੂੰ ਪਸੂ ਕਦੇ ਨਹੀਂ ਆਵਾਰਾ ਹੁੰਦਾ ਜੀ ਮੈਂ ਬਹੁਤ ਪਸੂ ਰੱਖਿਆ ਇਦੋਂ ਪਹਿਲਾਂ ਮੇਰੇ ਕੋਲ 15 ਗਾਇਆਂ ਹੁੰਦੀਆਂ ਸੀ ਮੇਰੇ ਬਿਮਾਰ ਹੋਣੇ ਕਰਕੇ ਮੈਨੂੰ ਛੱਡਨੀਆਂ ਵੇਚਣੀਆਂ ਪੈ ਗਈਆਂ ਹੁਣ ਮੈਂ ਇਹ ਮਤਲਬ ਮੈਨੂੰ ਕੋਈ ਐਡਾ ਲਾਲਚ ਨਹੀਂ ਸੀ ਜਾਂ ਮੈਨੂੰ ਇੱਕ ਤਾਂ ਸ਼ੌਂਕ ਹੈ ਇੱਕ ਪਸ਼ੂਆਂ ਨਾਲ ਪਿਆਰ ਬਹੁਤ ਹੈ ਤੇ ਉਹ ਮੈਂ ਐਸੇ ਕਰਕੇ ਮਤਲਬ ਇੱਥੇ ਫਿਰਦੀਆਂ ਵਿਚਾਰੀਆਂ ਉਹ ਜਿਹੜੀ ਤੰਨੀ ਦੇ ਸਹੀ ਵਾਲਾ ਬੱਚੀ ਖੜੀ ਹੈ ਅੱਛਾ ਜੀ ਇਹਦੇ ਪੱਟ 'ਚ ਕੀੜੇ ਪਏ ਸੀ ਅੱਛਾ ਤੇ ਉਹ ਮੈਂ ਇਹਨੂੰ ਵਿਚਾਈ ਨੂੰ ਇਹਨੂੰ ਮੋਟਰਸਾਈਕਲ ਵਾਲੀ ਰੇੜੀ ਤੇ ਲੱਦ ਕੇ ਲਿਆ ਸੀ ਤੁਸੀਂ ਹਿਸਾਬ ਲਾ ਲਓ ਕਿ ਕਿੱਡੀ ਘੌਂਗੀ ਉਦੋਂ ਇਹ ਅੱਛਾ ਤੇ ਫਿਰ ਅਜੇ ਦੀ ਮੈਂ ਸੇਵਾ ਕੀਤੀ ਫਿਰ ਇਹ ਮੈਂ ਰੱਖ ਲਈ ਅੱਛਾ ਜੀ ਤੇ ਮੇਰਾ ਚਾਲ ਆਪਣੇ ਕੋਲੇ ਪੱਠੇ-ਪੁੱਠੇ ਵੀ ਵਾਧੂ ਹੈਗੇ ਚਲ ਵਿੱਚ ਇਹ ਖਾਈ ਜਾਊਗੀ ਅੱਛਾ ਤੇ ਹੁਣੇ ਮਤਲਬ ਵਧੀਆ ਗਾਂ ਬਣ ਚਲੀਏ ਅੱਛਾ ਤੇ ਜੇ ਮੰਨ ਲੇ ਕਿ ਚਲੋ ਕੋਈ ਸਾਡੇ ਵਰਗਾ ਅਣਜਾਣ ਬੰਦਾ ਕੋਈ ਗਾਂ ਰੱਖਣੀ ਚਾਹੁੰਦਾ ਹੋਵੇ ਤੇ ਉਹ ਮਤਲਬ ਕੀ ਉਹਨੂੰ ਤੁਸੀਂ ਮਤਲਬ ਸੋ ਦਰਾ ਦੇਣੀ ਚਾਹੁੰਦੇ ਕਿ ਇੱਕ ਤਾਂ ਜਦੋਂ ਆਪਾਂ ਪਸ਼ੂ ਲੈਣਾ ਜਿਹੜੇ ਬੰਦੇ ਨੂੰ ਪਸ਼ੂਆਂ ਬਾਰੇ ਨੌਲੇਜ ਆ ਉਹਦੀ ਰਾਇ ਜ਼ਰੂਰ ਲੈਣੀ ਚਾਹੀਦੀ ਅੱਛਾ ਦੇਖੋ ਮੈਂ ਤਾਂ ਜਿੱਥੋਂ ਤਾਈ ਮੈਂ ਪਸ਼ੂ ਰੱਖਿਆ ਜਿਹੜੇ ਜਾਂ ਤਾਂ ਰੱਖੋ ਪਸ਼ੂ ਕਰਾਸ ਹੋ ਗਏ ਚਾਹੇ ਕਿਸੇ ਨਸਲ ਜੀ ਕਰਾਸ ਹੋਣਾ ਪਊ ਹਾਂਜੀ ਤੇ ਜੋਂ ਸਾਹੀਵਾਲ ਗਾਂ ਮੈਨੂੰ ਸਭ ਤੋਂ ਬੈਸਟ ਲੱਗਦੀ ਸਮਝੋ ਕਿ ਆਪਣੇ ਮੌਸਮ ਨੂੰ ਸ਼ੂਟ ਕਰਦੀ ਹੈ ਅੱਛਾ ਠੀਕ ਹੈ ਧੰਨਵਾਦ